ਜਿਵੇਂ ਕਿ ਤੁਸੀਂ ਸਭ ਜਾਣਦੇ ਹੋ ਕਿ ਮੇਰਾ ਨਾਮ ਹੈ dr raman arora. ਉਮੀਦ ਕਰਦਾ ਕਿ ਤੁਸੀਂ ਸਭ ਠੀਕ ਹੋਵੋਗੇ, ਤੰਦਰੁਸਤ ਹੋਵੋਗੇ, ਹੋਵੋਗੇ ਵੀ ਕਿਉਂ ਨਾ ਤੰਦਰੁਸਤ, ਕਿਉਂਕਿ ਤੁਹਾਨੂੰ ਤੰਦਰੁਸਤ ਰੱਖਿਆ ਜਾਂਦਾ। ਸਾਡੇ ਵੱਲੋਂ ਤੁਹਾਨੂੰ ਇੱਦਾਂ ਇੱਦਾਂ ਦੀਆਂ ਚੀਜ਼ਾਂ ਦੱਸੀਆਂ ਜਾਂਦੀਆਂ ਹੈ, ਸਿਹਤ ਸੰਬੰਧੀ ਸੁਝਾਅ ਦਿੱਤੇ ਜਾਂਦੇ ਆ ਔਰ ਇੱਦਾਂ ਦੀਆਂ ਚੀਜ਼ਾਂ ਦੱਸੀਆਂ ਜਾਂਦੀਆਂ ਹੈ ਜੋ ਤੁਹਾਨੂੰ ਦਵਾਈਆਂ ਤੋਂ ਬਚਾਉਂਦੀਆਂ ਹੈ। ਤੁਸੀਂ ਆਪਣਾ ਇਲਾਜ ਘਰ ਦੇ ਵਿੱਚ ਰਹਿ ਕੇ ਕਰ ਸਕਦੇ ਹੋ। ਤੁਹਾਨੂੰ ਅਸੀਂ ਸੌਖੇ ਤਰੀਕੇ ਨਾਲ ਔਰ ਇੰਨੀਆਂ ਛੋਟੀਆਂ-ਛੋਟੀਆਂ ਚੀਜ਼ਾਂ ਬਰੀਕੀ ਨਾਲ ਸਮਝਾਈਆਂ ਜਾਂਦੀਆਂ ਜੋ ਤੁਹਾਡੇ ਖਾਨੇ 'ਚ ਪੈ ਜਾਣ। ਮੇਰੀ ਹਮੇਸ਼ਾ ਇਹੀ ਕੋਸ਼ਿਸ਼ ਰਹਿੰਦੀ ਹੈ ਕਿ ਤੁਹਾਨੂੰ ਹਰ ਚੀਜ਼ ਠੇਠ ਪੰਜਾਬੀ ਦੇ ਵਿੱਚ, ਪਿਓਰ ਪੰਜਾਬੀ ਦੇ ਵਿੱਚ ਸਮਝਾਈ ਜਾਵੇ ਤਾਂ ਕਿ ਉਹ ਗੱਲ ਤੁਹਾਡੇ ਪੱਲੇ ਪੈ ਜੇ। ਕਿਉਂਕਿ ਬਹੁਤ ਚੀਜ਼ਾਂ, ਬਹੁਤ ਲੋਕ ਇੱਦਾਂ ਦੇ ਹੁੰਦੇ ਆ ਜਿਨ੍ਹਾਂ ਨੂੰ ਆਪਣੀਆਂ ਬਿਮਾਰੀਆਂ ਬਾਰੇ ਪਤਾ ਹੀ ਨਹੀਂ। ਡਾਕਟਰਾਂ ਕੋਲੋਂ ਇਲਾਜ ਚੱਲਦੇ ਨੂੰ ਉਹਨਾਂ ਨੂੰ 5-5 10-10 ਸਾਲ ਹੋ ਗਿਆ, ਪਰ ਹਜੇ ਤੱਕ ਉਹਨਾਂ ਨੂੰ ਬਿਮਾਰੀ ਦਾ ਹੀ ਨਹੀਂ ਪਤਾ। ਕਿਉਂਕਿ ਜਿੰਨਾ ਟਾਈਮ ਅਸੀਂ ਆਪਣੇ ਮਰੀਜ਼ ਨੂੰ ਖੁੱਲ੍ਹ ਕੇ ਬਿਮਾਰੀ ਨਹੀਂ ਸਮਝਾਵਾਂਗੇ, ਕਿਉਂਕਿ ਪਿੰਡਾਂ ਦੇ ਲੋਕ ਹੁੰਦੇ ਆ ਜੋ ਘੱਟ ਪੜ੍ਹੇ ਲਿਖੇ ਲੋਕ ਹੁੰਦੇ ਆ, ਉਹਨਾਂ ਨੂੰ ਹਰ ਚੀਜ਼ ਸਿੰਪਲ ਤਰੀਕੇ ਨਾਲ ਸਮਝਾਉਣੀ ਪੈਂਦੀ ਆ। ਅਸੀਂ ਵੱਡੇ ਹਸਪਤਾਲਾਂ ਦੇ ਵਿੱਚ ਜਾਂਦੇ ਹਾਂ, ਉੱਥੇ ਸਾਨੂੰ ਚੀਜ਼ਾਂ ਬਹੁਤ ਹੀ ਅੰਗਰੇਜ਼ੀ ਦੇ ਵਿੱਚ ਸਮਝਾਈਆਂ ਜਾਂਦੀਆਂ ਜੋ ਸਾਡੇ ਉੱਤੋਂ ਦੀ ਲੰਘ ਜਾਂਦੀਆਂ। ਹੁਣ ਅਗਰ ਕੋਈ ਪਿੰਡਾਂ ਦੇ ਵਿੱਚ ਰਹਿੰਦਾ ਹੈ ਤਾਂ ਉਹਨੂੰ ਪਿੰਡਾਂ ਦੀ ਭਾਸ਼ਾ ਦੇ ਨਾਲ ਹੀ ਸਮਝਾਉਣਾ ਪੈਂਦਾ ਹੈ। ਸੋ ਮੇਰੇ ਵੱਲੋਂ ਹਮੇਸ਼ਾ ਇਹੀ ਕੋਸ਼ਿਸ਼ ਰਹਿੰਦੀ ਹੈ ਕਿ ਤੁਹਾਨੂੰ ਜਦੋਂ ਵੀ ਕੋਈ ਇਲਾਜ ਦੱਸਿਆ ਜਾਵੇ, ਕੋਈ ਟਿਪਸ ਦੱਸਿਆ ਜਾਵੇ, ਕੋਈ ਨੁਸਖਾ ਦੱਸਿਆ ਜਾਵੇ, ਉਹ ਪੰਜਾਬੀ ਦੇ ਵਿੱਚ ਦੱਸਿਆ ਜਾਵੇ, ਤੁਹਾਡੀ ਭਾਸ਼ਾ ਦੇ ਅਨੁਸਾਰ ਹੀ ਤੁਹਾਨੂੰ ਸਮਝਾਇਆ ਜਾਵੇ ਤਾਂ ਕਿ ਤੁਹਾਡੇ ਉਹ ਗੱਲ ਪੱਲੇ ਪੈ ਜਾਵੇ। ਹੁਣ ਹਮੇਸ਼ਾ ਸਾਡੀ ਇਹੀ ਕੋਸ਼ਿਸ਼ ਰਹਿੰਦੀ ਹੈ ਘਰ ਦੇ ਵਿੱਚ ਹੀ ਤੁਹਾਨੂੰ ਇੱਦਾਂ ਦੇ ਘਰੇਲੂ ਉਪਚਾਰ, ਘਰੇਲੂ ਨੁਸਖੇ ਦੱਸਾਂ ਤਾਂ ਕਿ ਤੁਸੀਂ ਅੱਧੇ ਤੋਂ ਵੱਧ ਬਿਮਾਰੀਆਂ ਨੂੰ ਘਰ ਦੇ ਵਿੱਚ ਹੀ ਠੀਕ ਕਰ ਸਕੋ। ਜਿੱਦਾਂ ਕਿ ਹੁਣ ਤੁਸੀਂ ਮੇਰੇ ਪਰਿਵਾਰ ਦੀ ਤਰ੍ਹਾਂ ਹੋ, ਆਪਣਾ ਪਰਿਵਾਰ ਪਹਿਲਾਂ ਇੱਕ ਇੱਕ ਕਰਕੇ ਅੱਜ ਲੱਖਾਂ ਦੀ ਗਿਣਤੀ ਦੇ ਵਿੱਚ ਪਰਿਵਾਰ ਹੋ ਚੁੱਕਾ ਹੈ, ਪਰ ਪਰਿਵਾਰ ਦਾ ਧਿਆਨ ਰੱਖਣਾ ਉਹ ਮੇਰੀ ਖਾਸ ਜ਼ਿੰਮੇਵਾਰੀ ਹੈ। ਤੁਸੀਂ ਮੇਰੇ ਤੇ ਯਕੀਨ ਕਰਦੇ ਹੋ, ਵਿਸ਼ਵਾਸ ਕਰਦੇ ਹੋ ਔਰ ਮੇਰੀ ਜ਼ਿੰਮੇਵਾਰੀ ਬਣਦੀ ਹੈ ਤੁਹਾਡੇ ਯਕੀਨ ਤੇ ਤੁਹਾਡੇ ਵਿਸ਼ਵਾਸ ਤੇ ਖਰੇ ਉਤਰਨਾ। ਇਸ ਲਈ ਤੁਹਾਨੂੰ ਟਾਈਮ ਟਾਈਮ ਤੇ ਸਿਹਤ ਸੰਬੰਧੀ ਜਾਣਕਾਰੀਆਂ ਸਾਰੀਆਂ ਸਹੀ ਔਰ 101% ਜੋ ਕੰਮ ਕਰਨ ਉਹੀ ਦਿੱਤੀਆਂ ਜਾਂਦੀਆਂ। ਜਿੱਦਾਂ ਕਿ ਤੁਸੀਂ ਪਹਿਲਾਂ ਮੈਨੂੰ instagram ਤੇ ਦੇਖਦੇ ਆ ਰਹੇ ਹੋ, instagram ਤੇ ਆਪਾਂ ਰੋਜ਼ ਕੋਈ ਨਾ ਕੋਈ ਵੀਡੀਓ, ਰੋਜ਼ ਕੋਈ ਨਾ ਕੋਈ ਟਿਪਸ ਤੁਹਾਨੂੰ ਦਿੰਦੇ ਆ ਰਹੇ ਹਾਂ। ਪਰ ਉੱਥੇ ਕੀ ਹੁੰਦਾ ਕਿ ਉੱਥੇ ਵੀਡੀਓ ਸਿਰਫ 1.5 ਤੋਂ 2 ਮਿੰਟ ਦੀ ਹੀ ਪੈਂਦੀ ਹੈ। ਪਰ ਹੁਣ ਅਸੀਂ ਆਪਣਾ ਪੇਜ, ਆਪਣਾ ਚੈਨਲ YouTube ਤੇ ਬਣਾ ਲਿਆ ਹੈ। ਇਸ ਦਾ ਨਾਮ ਹੈ HealthTalks with Dr Raman. ਇੱਥੇ ਤੁਹਾਨੂੰ ਬਿਮਾਰੀਆਂ ਦੇ ਇਲਾਜ ਵੀ ਦੱਸੇ ਜਾਣਗੇ ਔਰ ਹਰ ਚੀਜ਼ ਨੂੰ ਚੰਗੇ ਤਰੀਕੇ ਨਾਲ ਸਮਝਾਇਆ ਜਾਏਗਾ ਤਾਂ ਕਿ ਉਹ ਗੱਲ ਤੁਹਾਨੂੰ ਛੇਤੀ ਸਮਝ ਲੱਗੇ। ਬਿਮਾਰੀ ਦੇ ਲੱਛਣ, ਬਿਮਾਰੀ ਦਾ ਇਲਾਜ, ਇੱਥੇ ਤੁਹਾਨੂੰ ਹਸਾਇਆ ਵੀ ਜਾਏਗਾ। ਜਿੱਦਾਂ ਤੁਹਾਨੂੰ instagram ਤੇ ਮੈਂ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਨਾਲ ਹਸਾਉਂਦਾ ਰਹਿੰਦਾ ਹਾਂ, ਤੁਸੀਂ ਖੁਸ਼ ਵੀ ਹੁੰਦੇ ਹੋ, ਤੁਹਾਨੂੰ ਇਲਾਜ ਵੀ ਪਤਾ ਲੱਗ ਜਾਂਦਾ ਹੈ। ਮੇਰੀ ਹਮੇਸ਼ਾ ਇਹੀ ਕੋਸ਼ਿਸ਼ ਰਹਿੰਦੀ ਹੈ ਤੁਸੀਂ ਹੱਸ ਵੀ ਲਓ, ਖੁਸ਼ ਵੀ ਹੋ ਜਾਓ, ਕਿਉਂਕਿ ਦੁੱਖ ਵੰਡਣ ਨੂੰ ਸਾਰੀ ਦੁਨੀਆ ਪਈ ਹੈ, ਸੁੱਖ ਕੋਈ ਕੋਈ ਵੰਡਦਾ ਹੈ। ਤਾਂ ਮੇਰੀ ਕੋਸ਼ਿਸ਼ ਇਹ ਰਹਿੰਦੀ ਹੈ, ਬਿਮਾਰ ਤਾਂ ਤੁਸੀਂ ਪਹਿਲਾਂ ਹੀ ਹੋ, ਕਿਉਂ ਨਾ ਤੁਹਾਨੂੰ ਆਪਣੀਆਂ ਗੱਲਾਂ ਦੇ ਨਾਲ ਹੀ ਠੀਕ ਕੀਤਾ ਜਾਵੇ, ਤੁਹਾਨੂੰ ਗੱਲ ਇਲਾਜ ਤੁਹਾਨੂੰ ਦੱਸਿਆ ਵੀ ਜਾਵੇ, ਇਲਾਜ ਦੇ ਨਾਲ ਦੀ ਨਾਲ ਤੁਹਾਨੂੰ ਹਸਾਇਆ ਵੀ ਜਾਵੇ।
ਇੱਥੇ ਵੀ ਤੁਹਾਨੂੰ YouTube ਤੇ ਸਾਰਾ ਕੁਝ ਉੱਦਾਂ ਹੀ ਮਿਲੇਗਾ, ਪਰ ਉਸ ਤੋਂ ਵੀ ਜ਼ਿਆਦਾ ਵਧੀਆ ਤਰੀਕੇ ਨਾਲ ਮਿਲੇਗਾ। ਕੀ ਹੋਵੇਗਾ ਕਿ ਇੱਥੇ ਤੁਹਾਨੂੰ ਹਰ ਚੀਜ਼ ਚੰਗੀ ਤਰ੍ਹਾਂ ਸਮਝਾਈ ਜਾਏਗੀ। ਜੋ ਚੀਜ਼ਾਂ ਹਜੇ ਤੱਕ ਨਹੀਂ ਹੋਈਆਂ ਜਾਂ ਹਜੇ ਤੱਕ ਤੁਸੀਂ ਨਹੀਂ ਦੇਖੀਆਂ, ਹਰ ਚੀਜ਼ ਇੱਥੇ ਦੇਖੋਗੇ। ਇਲਾਜ ਵੀ ਤੁਹਾਨੂੰ ਹਰ ਚੀਜ਼ ਦਾ ਮਿਲੇਗਾ, ਹੱਸੋਗੇ ਵੀ, ਔਰ ਤੁਹਾਨੂੰ ਇੱਦਾਂ ਇੱਦਾਂ ਦੀਆਂ ਚੀਜ਼ਾਂ ਇੱਥੇ ਦੇਖਣ ਨੂੰ ਮਿਲਣਗੀਆਂ ਜੋ ਤੁਹਾਡੀ ਸੋਚ ਤੋਂ ਪਰੇ ਹੋਣਗੀਆਂ। ਸਾਡੀ ਇਹੀ ਕੋਸ਼ਿਸ਼ ਹੈ ਔਰ ਸਾਡੀ ਔਰ ਸਾਡੀ ਟੀਮ ਦੀ ਕਿ ਅਸੀਂ ਇੱਥੇ ਇੱਦਾਂ ਇੱਦਾਂ ਦੀਆਂ ਚੀਜ਼ਾਂ ਲੈ ਕੇ ਆਈਏ ਜੋ ਤੁਸੀਂ ਅਜੇ ਤੱਕ ਦੇਖੀਆਂ ਹੀ ਨਾ ਹੋਣ, ਔਰ ਤੁਸੀਂ ਇੱਦਾਂ ਦੀਆਂ ਚੀਜ਼ਾਂ ਦੇਖੋਗੇ ਕਿ ਤੁਹਾਨੂੰ ਇੱਦਾਂ ਲੱਗੇਗਾ ਹੀ ਨਹੀਂ ਕਿ ਤੁਸੀਂ ਸਾਡਾ ਇਲਾਜ ਕਰ ਰਹੇ ਹੋ। ਤੁਹਾਨੂੰ ਇਹ ਲੱਗੇਗਾ ਕਿ ਅਸੀਂ ਕੋਈ ਫਿਲਮ ਜਾਂ ਕੋਈ ਵੀਡੀਓ ਇੱਦਾਂ ਦੀ ਦੇਖ ਰਹੇ ਹਾਂ ਜਿਹਦੇ ਵਿੱਚ ਤੁਹਾਨੂੰ ਬਿਮਾਰੀ ਦਾ ਇਲਾਜ ਵੀ ਮਿਲੂਗਾ ਔਰ ਤੁਸੀਂ ਖੁਸ਼ ਵੀ ਹੋਵੋਗੇ। ਹਰ ਚੀਜ਼ ਦਾ ਅਸੀਂ ਧਿਆਨ ਰੱਖਾਂਗੇ। ਸੋ ਹੁਣ ਮੇਰੀ ਹੱਥ ਬੰਨ੍ਹ ਕੇ ਤੁਹਾਡੇ ਅੱਗੇ ਬੇਨਤੀ ਹੈ, ਰਿਕੁਐਸਟ ਹੈ, ਮੈਂ ਤੁਹਾਡਾ ਪੁੱਤ ਹਾਂ, ਤੁਹਾਡਾ ਭਰਾ ਹਾਂ। ਇਸ ਪੇਜ ਨੂੰ, YouTube ਦੇ ਪੇਜ ਨੂੰ ਤੁਸੀਂ ਸਾਰੇ ਸਬਸਕ੍ਰਾਈਬ ਕਰ ਲਓ, ਇਹਨੂੰ ਆਪਣੇ ਪੇਜ ਨੂੰ ਲਾਈਕ ਕਰ ਲਓ, ਤਾਂ ਕਿ ਜੋ ਜੋ ਅਸੀਂ time to time video upload ਕਰੀਏ, ਉਹ ਤੁਹਾਡੇ ਕੋਲ ਇੱਕ ਨੋਟੀਫਿਕੇਸ਼ਨ ਪਹੁੰਚ ਜੇ, ਤੁਹਾਨੂੰ ਪਤਾ ਲੱਗਦਾ ਰਹੇ ਕਿ ਅਸੀਂ ਕਿਹੜੀ ਵੀਡੀਓ ਕਦੋਂ ਪਾ ਰਹੇ ਹਾਂ। ਹਰ ਚੀਜ਼ ਤੁਹਾਨੂੰ ਪਤਾ ਲੱਗੇਗੀ ਔਰ ਤੁਸੀਂ ਦੇਖਣਾ ਨਾ ਭੁੱਲਣਾ। ਛੇਤੀ ਇਸ ਚੈਨਲ ਤੇ ਤੁਹਾਨੂੰ ਤਰ੍ਹਾਂ ਤਰ੍ਹਾਂ ਦੀਆਂ ਵੀਡੀਓ, health ਰਿਲੇਟਡ, ਫਨੀ, ਹਰ ਚੀਜ਼ ਇੱਥੇ ਮਿਲੇਗੀ। ਸੋ ਇਹਨੂੰ ਸਬਸਕ੍ਰਾਈਬ ਕਰ ਲਓ।